ਪਿੱਛੇ ਜਿਹੇ Rajveer jawanda ਵੀਰ ਦੀ ਡੈਥ ਹੋ ਗਈ ਅਤੇ ਉਹਨਾਂ ਦੇ ਭੋਗ 'ਤੇ ਮੈਂ ਘੁੱਗੀ ਭਾਜੀ ਨੂੰ ਬੋਲਦਿਆਂ ਸੁਣਿਆ। ਘੁੱਗੀ ਭਾਜੀ ਦੀ ਅਸੀਂ ਵੈਸੇ ਬਹੁਤ ਰਿਸਪੈਕਟ ਕਰਦੇ ਹਾਂ, ਕਿਉਂਕਿ ਪੁਰਾਣੇ ਅਤੇ ਸਾਫ਼ ਸੁਥਰੇ ਕਲਾਕਾਰ ਆ, ਬਹੁਤ ਵਧੀਆ ਫਿਲਮਾਂ ਕੀਤੀਆਂ ਉਹਨਾਂ ਨੇ। ਪਰ ਘੁੱਗੀ ਭਾਜੀ ਨੂੰ ਮੈਂ ਦੋ ਤਿੰਨ ਸਵਾਲ ਪੁੱਛਣੇ ਚਾਹੁੰਦਾ। ਉਹਨਾਂ ਨੇ ਆਪਣੀ ਸਪੀਚ 'ਚ ਕਿਹਾ ਕਿ ਲੋਕਾਂ ਦਾ ਕਮੀਨਪੁਣਾ ਹੈ ਕਿ ਲੋਕ ਵੱਛੇ ਛੱਡ ਦਿੰਦੇ ਆ, ਗਾਵਾਂ ਦੇ ਜਿਹੜੇ ਵੱਛੇ ਹੁੰਦੇ ਆ ਉਹਨਾਂ ਨੂੰ ਛੱਡ ਦਿੰਦੇ ਆ, ਅਤੇ ਵੀ ਆਪ ਤਾਂ ਲੋਕ ਮੁੰਡਾ ਭਾਲਦੇ ਆ ਅਤੇ ਉਹਨਾਂ ਨੂੰ ਕਹਿਣਗੇ ਵੀ ਗਾਵਾਂ ਦੇ ਕੁੜੀਆਂ ਹੋਣ ਤਾਂ ਕਿ ਅਸੀਂ ਉਹਨਾਂ ਦਾ ਦੁੱਧ ਪੀ ਸਕੀਏ। ਤਾਂ ਘੁੱਗੀ ਭਾਜੀ, ਤੁਹਾਨੂੰ ਮੇਰੇ ਦੋ ਤਿੰਨ ਸਵਾਲ ਆ ਵੀ ਤੁਹਾਡੇ ਵੱਡੇ ਵਡੇਰਿਆਂ ਨੇ ਵੀ ਪਸ਼ੂ ਪਾਲੇ ਹੋਣਗੇ, ਤੁਸੀਂ ਤਾਂ ਸ਼ਾਇਦ ਫਿਲਮ ਇੰਡਸਟਰੀ ਤੋਂ ਆਉਣ ਤੋਂ ਬਾਅਦ ਨਾ ਪਾਲੇ ਹੋਣ। ਤੁਹਾਡੇ ਜਿਹੜੇ ਪਿਓ ਦਾਦੇ ਸੀਗੇ ਉਹ ਪਸ਼ੂ ਪਾਲਦੇ ਸੀਗੇ। ਪਹਿਲਾਂ ਸ਼ੁਰੂ 'ਚ ਕੀ ਹੁੰਦਾ ਸੀਗਾ ਜੀ, ਜਿਹੜੇ ਮੇਲ ਹੁੰਦੇ ਸੀ ਉਹਨਾਂ ਨੂੰ ਖੇਤ 'ਚ ਕੰਮ ਲਿਆ ਜਾਂਦਾ ਸੀਗਾ ਬਲਦ ਦੀ ਤੌਰ 'ਤੇ, ਅਤੇ ਜਿਹੜੀ ਫੀਮੇਲ ਹੁੰਦੀ ਸੀ ਉਹਦਾ ਚਲੋ ਆਪਾਂ ਦੁੱਧ ਪੀਂਦੇ ਹੀ ਸੀਗੇ। ਉਸ ਤੋਂ ਬਾਅਦ ਜੀ ਟਰੈਕਟਰ ਆ ਗਏ ਅਤੇ ਖੇਤ ਦਾ ਕੰਮ ਟਰੈਕਟਰ 'ਤੇ ਕਰਨ ਲੱਗ ਪਏ, ਅਤੇ ਜਿਹੜੇ ਬਲਦ ਹੁੰਦੇ ਸੀਗੇ ਉਹ ਸਿਰਫ ਪੱਠਿਆਂ ਵਾਸਤੇ ਰਹਿ ਗਏ ਸੀ ਆਪਣੇ ਕੋਲ, ਸਿਰਫ ਉਹਨਾਂ ਦੇ ਆਪਾਂ ਗੱਡੇ 'ਤੇ ਬਸ ਪੱਠੇ ਲੈ ਕੇ ਆਉਂਦੇ ਸੀਗੇ। ਫਿਰ ਜਿਵੇਂ ਜਿਵੇਂ ਮਹਿੰਗਾਈ ਵਧੀ, ਖਰਚਾ ਵਧਿਆ, ਲੋਕਾਂ ਨੇ ਆਪਦਾ ਖਰਚਾ ਘੱਟ ਕਰਨ ਲਈ ਟਰੈਕਟਰਾਂ 'ਤੇ ਹੀ ਪੱਠੇ ਲਿਆਉਣੇ ਸ਼ੁਰੂ ਕਰਤੇ, ਕਿਉਂਕਿ ਬਲਦ ਜਿਹੜਾ ਸੀ ਉਹ 12 ਮਹੀਨੇ 30 ਦਿਨ ਉਹਦਾ ਖਰਚਾ ਹੁੰਦਾ ਰਹਿੰਦਾ ਸੀ, ਉਹ ਖਾਂਦਾ ਰਹਿੰਦਾ ਸੀ। ਜਿਹੜਾ ਟਰੈਕਟਰ ਉਹ ਬਸ ਉਦੋਂ ਹੀ ਯੂਜ਼ ਹੁੰਦਾ ਸੀਗਾ ਜਦੋਂ ਪੱਠੇ ਲੈ ਕੇ ਆਉਣੇ ਸੀ, ਉਸ ਤੋਂ ਬਾਅਦ ਉਹ ਖੜ੍ਹਾ ਸੀ ਅਤੇ ਖੜ੍ਹੇ ਦਾ ਕੋਈ ਖਰਚਾ ਨਹੀਂ ਹੁੰਦਾ। ਅੱਛਾ, ਘੁੱਗੀ ਵੀਰੇ ਨੂੰ ਮੇਰਾ ਇਹ ਕੁਐਸਚਨ ਹੈ ਵੀ ਤੁਹਾਡੇ ਵੱਡੇ ਵਡੇਰਿਆਂ ਨੇ ਜਾਂ ਤੁਹਾਡੇ ਪਿਓ ਦਾਦਿਆਂ ਨੇ ਕਿੰਨੇ ਢੱਠੇ ਘਰੇ ਬੰਨ੍ਹ ਕੇ ਉਹਨਾਂ ਦੀ ਸੇਵਾ ਕੀਤੀ, ਕੀ ਉਹ ਛੱਡੇ ਨਹੀਂ? ਕੀ ਜਿਹੜੇ ਮੇਲ ਹੁੰਦੇ ਸੀ ਉਹ ਛੱਡੇ ਨਹੀਂ ਜਾਂਦੇ ਸੀ? ਜਾਂ ਫੀਮੇਲ ਹੁੰਦੀਆਂ ਸੀ ਜਿਹੜੀਆਂ ਮੰਨ ਲਓ ਬੁੱਢੀਆਂ ਹੋ ਜਾਂਦੀਆਂ ਸੀ ਜਾਂ ਉਹ ਦੁੱਧ ਦੇਣਾ ਬੰਦ ਕਰ ਦਿੰਦੀਆਂ ਸੀ, ਉਸ ਤੋਂ ਬਾਅਦ ਉਹਨਾਂ ਦੀ ਤੁਸੀਂ ਘਰੇ ਬਿਠਾ ਕੇ ਸੇਵਾ ਕਰਦੇ ਸੀ? ਹਰ ਬੰਦਾ ਆਪਣਾ ਖਰਚਾ ਘੱਟ ਕਰਨ ਲਈ ਉਸ ਨੂੰ ਛੱਡਦਾ ਹੈ। ਛੱਡਦਾ ਹੈ ਇਸ ਲਈ ਹੈ ਕਿਉਂਕਿ ਸਰਕਾਰਾਂ ਨੇ ਉਹਦੇ 'ਤੇ ਆਪਣੇ ਹਰ ਇੱਕ ਵਹੀਕਲ 'ਤੇ, ਹਰ ਇੱਕ ਆਪਾਂ ਬਿੱਲ ਆਉਂਦਾ ਆਪਣੇ ਬਿਜਲੀ ਦਾ ਉਹਦੇ 'ਤੇ cow cess ਲੱਗਿਆ ਹੁੰਦਾ, ਆਪਣੇ ਪਾਣੀ ਦਾ ਬਿੱਲ ਆਉਂਦਾ ਉਹਦੇ 'ਤੇ cow cess ਲੱਗਿਆ ਹੁੰਦਾ, ਆਪਾਂ ਪੈਟਰੋਲ ਡੀਜ਼ਲ ਖਰੀਦਦੇ ਹਾਂ ਉਹਦੇ 'ਤੇ cow cess ਲੱਗਿਆ ਹੁੰਦਾ, ਆਪਾਂ ਕੋਈ ਵਹੀਕਲ ਨਵਾਂ ਲੈਂਦੇ ਉਹਦੇ 'ਤੇ cow cess ਲੱਗਿਆ ਹੁੰਦਾ। ਇੰਨੇ ਤਰ੍ਹਾਂ ਦੇ cow cess ਹੁੰਦੇ ਆ, ਉਹ ਇਸ ਕਰਕੇ ਹੁੰਦੇ ਆ ਕਿਉਂਕਿ ਆਪਾਂ ਜਿਹੜੇ avara pashu ਛੱਡਦੇ ਹਾਂ ਉਹਨਾਂ ਦੀ ਦੇਖਭਾਲ ਹੋ ਸਕੇ, ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਸ਼ੈਲਟਰ ਮਿਲ ਸਕੇ, ਇਸ ਕਰਕੇ ਹੁੰਦੇ ਆ। ਤਾਂ ਘੁੱਗੀ ਭਾਈ ਸਾਹਿਬ, ਤੁਹਾਨੂੰ ਲੋਕਾਂ ਦਾ ਦੋਗਲਾਪਨ ਤਾਂ ਦਿਖ ਗਿਆ।
ਜਿਹੜੀ ਥਾਲੀ 'ਚੋਂ ਤੁਸੀਂ ਖਾਂਦੇ ਹੋ, ਉਸੇ ਥਾਲੀ 'ਚੋਂ ਤੁਸੀਂ ਮੂਤਦੇ ਹੋ, ਕਿਉਂਕਿ ਲੋਕਾਂ ਦੇ ਖਿਲਾਫ ਬੋਲਣਾ ਬਹੁਤ ਸੌਖਾ ਹੈ, ਸਰਕਾਰਾਂ ਦੇ ਖਿਲਾਫ ਬੋਲਦਿਆਂ ਆਪਣੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਤੁਸੀਂ ਮੈਨੂੰ ਇੱਕ ਵਾਰੀ ਇਹ ਮੇਰੇ ਕੁਐਸਚਨ ਤੁਹਾਨੂੰ ਕੌੜੇ ਜ਼ਰੂਰ ਲੱਗਣਗੇ, ਤੁਹਾਡੇ 'ਤੇ ਪਰਸਨਲ ਕਈ ਰਹੀ ਨੇ ਤਾਂ ਕਰਕੇ, ਪਰ ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ ਮੈਨੂੰ ਵੀ ਸਰਕਾਰ ਜਿਹੜੀ ਕਿ ਪੰਜਾਬ 'ਚ ਸਰਕਾਰ ਹੈ, ਤੁਹਾਡੇ ਹੀ ਮਿੱਤਰ ਦੀ ਸਰਕਾਰ ਚੱਲ ਰਹੀ ਹੈ ਇਸ ਵੇਲੇ, ਤੁਸੀਂ ਇੱਕ ਵਾਰੀ ਉਹਨੂੰ ਪੁੱਛ ਕੇ ਦੱਸ ਦਿਓ ਵੀ ਆਪਣੇ ਪੰਜਾਬ 'ਚ ਕਿੰਨਾ cow cess ਉਹ ਲੈ ਰਹੇ ਆ ਸਾਡੇ ਤੋਂ ਅਤੇ ਕਿੰਨਾ cow cess ਗਾਈਆਂ 'ਤੇ ਲੱਗ ਰਿਹਾ, ਜਿਹੜੀਆਂ ਸੜਕਾਂ 'ਤੇ ਤੁਰੀਆਂ ਫਿਰਦੀਆਂ, ਜਿਹੜੀਆਂ ਗੰਦ ਖਾਂਦੀਆਂ ਫਿਰਦੀਆਂ। ਉੱਥੇ ਆਪਾਂ ਬੋਲ ਨਹੀਂ ਸਕੇਗੇ। ਰਾਜਵੀਰ ਜਵੰਦਾ ਦੇ ਵੀਰੇ ਦੀ ਡੈਥ ਦੀ ਦੁੱਖ ਹਰ ਇੱਕ ਬੰਦੇ ਨੂੰ ਹੋਇਆ, ਹਰ ਇੱਕ ਬੰਦੇ ਨੇ ਅਰਦਾਸ ਕੀਤੀ ਹੈ ਵੀ ਉਹ ਬਚ ਜੇ, ਸ਼ਾਇਦ ਬਚ ਜੇ, ਪਰ ਇੱਕ ਵਾਰੀ ਵੀ ਆਪਾਂ ਗੱਲ ਕਰੀ ਉਸ ਟੌਪਿਕ 'ਤੇ ਵੀ ਇੱਕ ਬੰਦੇ ਦਾ ਮਣਕਾ ਟੁੱਟ ਜਾਂਦਾ। ਹਰ ਇੱਕ ਬੱਚੇ ਨੂੰ ਵੀ ਪਤਾ ਅੱਜ ਕੱਲ੍ਹ ਵੀ ਇੱਕ ਬੰਦੇ ਦਾ ਜੇ ਧੌਣ ਦਾ ਮਣਕਾ ਟੁੱਟ ਜਾਂਦਾ ਤਾਂ 2 ਦਿਨ ਤੋਂ ਵੱਧ ਕੱਢਦਾ ਨਹੀਂ ਗਾ। ਔਖੇ ਸੌਖੇ 1 ਜਾਂ 2 ਦਿਨ ਉਹਦੀ ਜਾਨ ਬਚੀ ਰਹਿੰਦੀ ਹੈ, ਕਿਉਂਕਿ ਆਕਸੀਜਨ ਉੱਤੇ ਆਉਣੀ ਬੰਦ ਹੋ ਜਾਂਦੀ, ਬ੍ਰੇਨ ਨੂੰ ਆਕਸੀਜਨ ਨਹੀਂ ਆਉਂਦੀ ਤਾਂ ਬ੍ਰੇਨ ਕੰਮ ਨਹੀਂ ਕਰਦਾ ਗਾ। ਇੱਕ ਵਾਰੀ ਵੀ ਆਪਾਂ ਉਸ ਹੋਸਪਿਟਲ ਦੇ ਖਿਲਾਫ ਬੋਲੇ ਵੀ ਇੰਨੇ ਦਿਨ ਉਹਨੂੰ ਕਿਉਂ ਬੈੱਡ 'ਤੇ ਪਾਈ ਰੱਖਿਆ, ਕਿਉਂ ਉਹਨਾਂ ਨੇ ਕਰੋੜਾਂ ਰੁਪਏ ਦੀ ਲੁੱਟ ਕਰ ਲਈ ਹੋਣੀ ਉਸ ਪਰਿਵਾਰ ਤੋਂ, ਕਿਉਂਕਿ ਉਹਨਾਂ ਕੋਲ ਤਾਂ ਪੈਸਾ ਸੀਗਾ ਦੇਣ ਲਈ। ਅਤੇ ਜਿਹੜੇ ਗਰੀਬ ਲੁੱਟੇ ਜਾਂਦੇ ਆ ਉਹਨਾਂ ਦੇ ਖਿਲਾਫ ਕਦੇ ਕਦੇ ਆਪਾਂ ਬੋਲੇ? ਆਪ ਤੋਂ ਵੱਡੇ 'ਤੇ ਹੀ, ਆਪ ਤੋਂ ਵੱਡੇ ਧਨਾਢ ਦੇ ਖਿਲਾਫ ਬੋਲਣ ਲੱਗੇ ਆਪਣੇ ਮੂੰਹ 'ਚ ਦਹੀਂ ਜੰਮ ਜਾਂਦੀ ਹੈ। ਆਮ ਲੋਕਾਂ ਦੇ ਉਂਗਲ ਚੱਕਣੀ ਬਹੁਤ ਸੌਖੀ ਹੈ। ਤੁਸੀਂ ਇਨਡਾਇਰੈਕਟਲੀ ਮੈਨੂੰ ਜਾਂ ਮੇਰੇ ਵੱਡੇ ਵਡੇਰਿਆਂ 'ਤੇ ਵੀ ਤੁਸੀਂ ਉਂਗਲ ਚੱਕੀ ਹੈ ਵੀ ਤੁਹਾਡਾ ਇਹ ਦੋਗਲਾਪਨ ਹੈ, ਤੁਸੀਂ ਵੱਛੇ ਜਾਂ ਕੱਟੇ ਛੱਡ ਦਿੰਦੇ ਹੋ। ਪਰ ਲੋਕਾਂ ਨੇ, ਜਿਨ੍ਹਾਂ ਨੇ ਕਿਸੇ ਕੋਲ ਕਿੱਲਾ ਹੈ, ਕਿਸੇ ਕੋਲ 2 ਕਿੱਲੇ ਹੈ, ਉਹ ਘਰੇ ਬਿਠਾ ਕੇ ਢੱਠਿਆਂ ਦੀ ਸੇਵਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਲਈ ਇੱਕ ਗਊਸ਼ਾਲਾ ਬਣੀਆਂ ਹੋਈਆਂ, ਪੂਰਾ ਸਿਸਟਮ ਬਣਿਆ ਹੋਇਆ, ਪਰ ਉਹਦੇ 'ਚ ਕਰੋੜਾਂ ਰੁਪਏ ਦਾ ਘੁਟਾਲਾ ਹੋਈ ਜਾਂਦਾ। ਉੱਥੇ ਆਪਾਂ ਕੁਛ ਨਹੀਂ ਬੋਲਣਾ, ਆਪਾਂ ਬੋਲਣਾ ਸਿਰਫ ਲੋਕਾਂ ਵਾਸਤੇ, ਲੋਕਾਂ ਦੇ ਕਮੀਨਪੁਣੇ 'ਤੇ, ਲੋਕਾਂ ਦੇ ਦੋਗਲੇਪਨ 'ਤੇ, ਕਿਉਂਕਿ ਉੱਥੋਂ ਅੱਗੋਂ ਤਾਂ ਕੋਈ ਆਵਾਜ਼ ਆਉਣੀ ਨਹੀਂ। ਸਿਰਫ ਆਪਾਂ ਸੁਣਾ ਸਕਦੇ ਹਾਂ ਉਹਨਾਂ ਨੂੰ, ਸੁਣਾਈ ਚੱਲੋ।